ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਵਾਲੇ ਪਾਸਿਓਂ ਜੇ ਆਉਣੇ ਆ ਤਾਂ ਦੋਸਤੋ ਪੰਜ ਗਰਾਈ ਕਲਾਂ ਤੋਂ ਸੜਕ ਇੱਧਰਲੇ ਪਾਸੇ ਨੂੰ ਆਉਂਦੀ ਹੈ, ਨਾਲ ਦਾ ਪਿੰਡ ਇਹਦੇ ਘਣੀਏ ਵਾਲਾ ਹੈ। ਵੈਸੇ ਭਲੂਰ, ਕੋਟ ਸੁਖੀਆ, ਲੰਡੇ ਇਹ ਪਿੰਡ ਇਹਦੇ ਆਸ-ਪਾਸ ਦੇ ਹੈ। ਸਮਾਲਸਰ ਵੀ ਇੱਥੋਂ ਨੇੜੇ ਹੀ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਘਰੇ ਵੀ ਪਸ਼ੂ ਰੱਖਦੇ ਆ, ਪਰ ਨਾਲ ਨਾਲ ਹੁਣ ਵਪਾਰ ਦਾ ਕੰਮ ਵੀ ਸ਼ੁਰੂ ਕੀਤਾ ਹੈ। ਅੱਜ ਚਾਰ ਤਾਂ ਤੁਹਾਨੂੰ ਵਹਿੜਾਂ ਦਿਖਾ ਦੂੰਗਾ, ਇੱਕ ਗਾਂ ਤੋਕੜ ਗੱਭਣ ਤੁਹਾਨੂੰ ਦਿਖਾ ਦੇਣੀ ਹੈ। ਸੋ ਨਗ ਟੋਟਲ ਇਸ ਵੀਡੀਓ 'ਚ 5 ਹੋਣਗੇ। ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆ ਕੇ ਤੁਸੀਂ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਬਹੁਤ ਸੋਹਣੀ ਪਹਿਲੇ ਨੰਬਰ ਤੇ ਇੱਕ ਛੋਟੀ ਉਮਰ ਦੀ ਵੱਛੀ ਦੋਸਤੋ ਵਿਕਰੀ ਵਾਸਤੇ ਹੈ। ਹਜੇ ਬੱਚਾ ਹੀ ਹੈ, ਸਿੰਗ ਵੀ ਮੇਰੇ ਖਿਆਲ 'ਚ ਅਜੇ ਦਗਾਉਣ ਵਾਲੇ, ਕਿਉਂਕਿ ਅਜੇ ਸਿੰਗ ਨੇ ਕੱਢੇ ਹੀ ਨਹੀਂ ਹੋਣੇ। ਇਹਦੇ ਨਾਲ ਕੁਝ ਹੋਰ ਵੀ ਵਹਿੜਾਂ ਹੈਗੀਆਂ। ਸੋ ਆਓ ਇਹਨਾਂ ਬਾਰੇ ਜਾਣਕਾਰੀ ਲਈਏ ਬਾਈ ਤੋਂ, ਤੁਸੀਂ ਤਸੱਲੀ ਕਰਕੇ ਆਪਦੀ ਖਰੀਦ ਲਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਵੀਰੇ।
ਨਾਂ ਲਖਵਿੰਦਰ ਸਿੰਘ, ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਲਖਵਿੰਦਰ ਬਾਈ, ਵਪਾਰ ਦਾ ਕੰਮ ਫਿਰ ਸ਼ੁਰੂ ਕੀਤਾ ਹੁਣ ਲਿਆਇਆ ਕਰਾਂਗੇ
ਹਾਂ ਬਾਈ, ਕਦੇ ਕਦੇ ਲਿਆਈਦਾ ਚੰਗਾ ਪਸ਼ੂ।
ਵਹਿੜਾਂ ਲਿਆਇਆ ਕਰਾਂਗੇ ਹੁਣ ਜਾਂ?
ਹਾਂ, ਨਾਲ ਗਾਂਆਂ ਵੀ ਆ ਜਾਂਦੀਆਂ ਬਾਈ।
ਠੀਕ ਹੈ। ਪਹਿਲੇ ਨੰਬਰ ਤੇ ਬੱਚਾ, ਕਿੰਨੀ ਕੁ ਉਮਰ ਹੈ ਬਾਈ?
ਇਹਦੀ ਬਈ 3 ਮਹੀਨੇ ਉਮਰ ਆ।
ਕੀ ਰੇਟ ਰਹੂਗਾ?
ਇਹਦਾ 15,000 ਰੁਪਈਆ ਜੀ।
ਤੋਰੀ ਬਈ ਮਾੜਾ ਜਿਹਾ। ਦੋਸਤੋ 3 ਕੁ ਮਹੀਨੇ ਉਮਰ, 15,000 ਰੇਟ। ਹਜੇ ਸਿੰਗ ਮੈਂ ਦੱਸਿਆ ਸੀ ਵੀ ਦਾਗਣ ਵਾਲੇ ਆ, ਕੱਢੇ ਨਹੀਂ ਸਿੰਗ। ਚੰਗਾ ਦੁੱਧ ਪੀ ਕੇ ਪਲੀ ਹੋਈ ਵੱਛੀ ਹੈ। ਢਾਂਚਾ ਤੁਸੀਂ ਇਹਦਾ ਹੁਣ ਦੇਖ ਹੀ ਸਕਦੇ ਹੋ, ਕੋਈ ਇਹ ਨਹੀਂ ਵੀ ਕਿਸੇ ਪਾਸੋਂ ਪੇਟ ਵਧਿਆ ਦਿਸੂਗਾ ਤੁਹਾਨੂੰ। ਹਜੇ ਸਿੰਗ ਦਗਾਉਣ ਵਾਲੇ ਆ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ। 15,000 ਚ ਬਾਈ ਕਹਿੰਦਾ ਵੱਛੀ ਦੇ ਦਿਆਂਗੇ। ਤੇ 3 ਮਹੀਨਿਆਂ ਚ ਦੁੱਧ ਕਿੰਨੇ ਕੁ ਦਾ ਪੀ ਗਈ ਉਹਦਾ ਅੰਦਾਜ਼ਾ ਤੁਸੀਂ ਲਾ ਹੀ ਲਓਗੇ, ਜਿਹੜਾ ਵੀਰ ਘਰੇ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਇਹਦੇ ਨਾਲ ਇੱਕ ਜਰਸੀ ਚ ਪੈਂਦੀ ਵੈੜ, ਇਹ ਵੀ ਵੱਛੀ ਬਾਈ 2 ਨੰਬਰ ਤੇ ਵੀ ਖਰੀਦੀ ਵੀ ਹੈ?
ਨਹੀਂ, ਇਹ ਬਈ ਆਪਣੇ ਘਰ ਦੀ ਆ, ਘਰੇ ਹੀ ਗਾਂ ਖੜੀ ਆ।
ਠੀਕ ਹੈ।
ਉਹਦੇ ਥੱਲੇ ਦੁੱਧ 30-32 ਕਿਲੋ ਆ, ਕੋਈ ਬੰਦਾ ਚਵਾਈ ਕਰਨੀ ਉਹ ਵੀ ਕਰ ਸਕਦਾ ਜੀ।
ਦਿਖਾ ਦਈਏ ਇੱਕ ਵਾਰ?
ਹਾਂਜੀ।
ਸੋ ਦੋਸਤੋ ਵੈੜ ਪਹਿਲਾਂ ਦਿਖਾ ਦਈਏ ਜਿਹੜੀ ਦੀ ਇਹ ਆਪ ਵੱਛੀ ਹੈ।
ਹਾਂ, 4 ਮਹੀਨੇ ਦੀ ਗੱਭ ਹੋ ਗਈ ਹੈ ਜੀ।
ਠੀਕ ਹੈ।
ਹਾਂਜੀ, ਦੁੱਧ ਹੁਣ ਵੀ 23-24 ਕਿਲੋ ਹੈਗਾ ਜੀ ਇਹਦੇ ਥੱਲੇ।
ਠੀਕ ਹੈ ਬਾਈ। ਇਹਦੀ ਇਹ ਵੱਛੀ, ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ 9 ਮਹੀਨੇ ਆ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ 18,000 ਰੁਪਈਆ ਜੀ।
ਤੋਰੀ ਨੂੰ। 9 ਕੁ ਮਹੀਨੇ ਉਮਰ ਆ ਦੋਸਤੋ ਤੇ 18,000 ਰੇਟ ਹੈ। ਇਹਦੀ ਮਾਂ ਕ੍ਰਾਸ ਬਰੀਡ ਹੈ ਤੇ ਉਹ ਬਾਈ ਦੇ ਕੋਲ ਘਰੇ ਰੱਖੀ ਵੀ ਹੈ। ਤੁਹਾਨੂੰ ਦਿਖਾਈ ਦਿੱਤੀ ਹੈ ਵੀਡੀਓ 'ਚ। ਇਹ ਜਰਸੀ ਦੀ ਹੈ, ਜ਼ਿਆਦਾ ਪੱਖ ਇਹਦਾ ਜਰਸੀ ਹੈ। 9 ਮਹੀਨੇ ਉਮਰ, 18,000 ਰੇਟ ਹੈ।
ਝੋਲੀ ਝੋਲੀ ਬਹੁਤ ਚੰਗੀ ਬਈ ਇਹਦੀ ਵੀ।
ਹਾਂ ਲਿਆ ਬਈ ਝੋਲੀ ਦੋਸਤੋ, ਵੈਸੇ ਵੀ ਜਰਸੀ ਬਹੁਤ ਸੋਹਣੀ ਬਣਾ ਲੈਂਦੀਆਂ ਤੇ ਖੈਰ ਇਹਦੀ ਮਾਂ ਵੀ ਚੰਗੀ ਹੈ ਤਾਂ ਝੋਲੀ ਆਟੋਮੈਟਿਕ ਇਹਦੀ ਚੰਗੀ ਹੋਊਗੀ। ਇੱਕ ਹੋਰ ਜਰਸੀ ਪੱਖ 'ਚ ਪੈਂਦੀ ਤੁਹਾਨੂੰ ਵੱਛੀ ਜਿਹੜੀ ਇਹ ਅੱਗੇ ਦਿਖਾਉਣੇ। ਰੇਟ ਸਾਰੇ ਪਸ਼ੂਆਂ ਦੇ ਵੀਡੀਓ ਦੇ ਵਿੱਚ ਹੀ ਕਰਾਂਗੇ। ਜਿਹੜੀ 3 ਨੰਬਰ ਤੇ ਵੈੜ ਆ ਬਾਈ, ਇਹਦੀ ਉਮਰ ਕਿੰਨੀ ਹੋਊਗੀ ਅੰਦਾਜ਼ਾ?
ਇਹਦੀ ਉਮਰ ਜੀ 10 ਮਹੀਨੇ ਆ ਜੀ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ 22,000 ਰੁਪਈਆ ਜੀ।
ਤੋਰੀ ਨੂੰ 22,000 ਰੇਟ ਆ ਦੋਸਤੋ। ਜਰਸੀ ਦੇ ਨਾਲ ਥੋੜੀ ਬਹੁਤ ਕਿਤੇ ਮਿਕਸ ਹੈ।
ਬਾਕੀ ਜਿਹੜਾ ਵੀਰ ਖਰੀਦੂਗਾ ਉਹ ਜਰਸੀ ਸੀਮਨ ਲਵਾਊਗਾ, ਬੱਚੇ ਇਹ ਜਰਸੀ 'ਚ ਹੀ ਦੇਊਗੀ। 10 ਕੁ ਮਹੀਨੇ ਉਮਰ ਬਾਈ ਦੱਸਦਾ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ ਇਹਦਾ, 22,000 ਰੇਟ ਹੈ, ਸੰਭੀ ਵੀ ਹੈ। ਹੋਰ 2 ਮਹੀਨੇ 3 ਮਹੀਨੇ ਚੰਗੀ ਸਾਂਭ ਕੇ AI ਕਰਵਾ ਸਕਦੇ ਹੋ ਤੁਸੀਂ। ਥੱਲੋਂ ਇਹ ਵੀ ਸਾਫ ਸੁਥਰੀ ਹੈ, ਚਾਰ ਹੀ ਥਣ ਦਿਸ ਰਹੇ ਆ, ਬਾਕੀ ਨੇੜਿਓਂ ਆ ਕੇ ਦੇਖ ਲਿਓ ਜੀ। ਢਾਂਚਾ ਚੰਗਾ ਹੈ।
ਦੰਦੋਂ ਖੀਰੀ ਆ ਬਾਈ।
ਠੀਕ ਹੈ, ਦੰਦ ਖੀਰੀ ਹੈ, ਵੈਸੇ ਉਹ ਪਤਾ ਲੱਗੀ ਜਾਂਦਾ ਇਹਦੇ ਢਾਂਚੇ ਤੋਂ, ਇਹਦੇ ਚਿਹਰੇ ਤੋਂ।
ਸਾਰੀਆਂ।
ਚੰਗੀ ਵੱਛੀ ਹੈ, 22,000 ਇਹਦਾ ਰੇਟ। ਲਖਵਿੰਦਰ ਬਾਈ, 4 ਨੰਬਰ ਤੇ ਜਿਹੜੀ ਵੱਛੀ, ਡੱਬੀ ਵੱਛੀ ਦਿਖਾਉਣੀ, ਇਹ ਦੰਦੋਂ ਕਿਵੇਂ ਹੈ?
ਇਹ ਖੀਰੀ ਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 23,000 ਰੁਪਈਆ ਜੀ।
ਤੋਰੀ 23,000 ਰੇਟ ਆ ਦੋਸਤੋ, ਦੰਦੋਂ ਖੀਰੀ ਹੈ। ਮੇਰੇ ਖਿਆਲ 'ਚ ਹੋ ਸਕਦਾ ਵੀ ਇਸ ਰੇਟ ਤੇ ਪਾਸੋਂ ਕਿਤੋਂ ਵੀ ਤੁਹਾਨੂੰ ਇਦਾਂ ਦੀਆਂ ਵੱਛੀਆਂ ਨਾ ਮਿਲਣ, ਪਰ ਫਿਰ ਵੀ ਕੋਲੋਂ ਆ ਕੇ ਦੇਖ ਲਿਓ, ਪਾਸ ਤੁਸੀਂ ਕਰਨੀਆਂ, ਆਪਦੀ ਸਮਝ ਨਾਲ ਖਰੀਦ ਲਿਓ। 23,000 ਇਹਦਾ ਰੇਟ ਬਾਈ ਨੇ ਰੱਖਿਆ। ਇਹ ਵੀ ਸੋਹਣੀ ਵੱਛੀ, ਡੱਬੀ ਵੱਛੀ ਹੈ ਦੋਸਤੋ, HF ਨਸਲ 'ਚ ਪੈਂਦੀ ਹੈ। ਲਿਆ ਬਾਈ। ਅਲੱਗ-ਅਲੱਗ ਇਹਨਾਂ ਦੀਆਂ ਕੀਮਤਾਂ ਜਿਹੜੀਆਂ ਤੁਹਾਨੂੰ ਦੱਸੀਆਂ ਵੀਆਂ ਦੋਸਤੋ। 15,000 ਤੋਂ ਇੱਕ ਵੱਛੀ ਦਾ ਰੇਟ ਸ਼ੁਰੂ ਹੈ, ਜਿਹੜੀ ਛੋਟੀ ਵੱਛੀ, ਫਿਰ 18, ਫਿਰ 22 ਤੇ ਫਿਰ 23। ਲਖਵਿੰਦਰ ਬਾਈ, ਇਹ ਤੋਂ ਅੱਗੇ ਜਿਹੜੀ ਗਾਂ ਆਪਾਂ ਦਿਖਾਉਣੀ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਬਾਈ 7 ਮਹੀਨਿਆਂ ਦੀ ਗੱਭਣ ਹੈ, 2 ਮਹੀਨੇ 10 ਕੁ ਦਿਨ ਰਹਿੰਦੇ ਆ ਜੀ।
ਠੀਕ ਹੈ, ਸੱਤਾਂ ਦੀ ਜਾਣੀ ਪੂਰਿਆਂ ਦੀ ਹਜੇ ਹੋ ਜੂਗੀ, 2 ਮਹੀਨੇ ਤੇ 10 ਦਿਨ ਬਾਕੀ ਹੈ।
ਹਾਂਜੀ। ਹਾਂ ਹਾਂਜੀ।
ਦੁੱਧੋਂ ਡਰਾਈ ਹੈ ਇਸ ਟਾਈਮ?
ਹਾਂ, ਡਰਾਈ ਕਰਤੀ ਹੈ ਜੀ।
ਕੀ ਰੇਟ ਰਹੂਗਾ ਬਾਈ?
ਇਹਦਾ ਰੇਟ 65,000 ਰੁਪਈਆ ਜੀ।
ਤੋਰੀ ਨੂੰ 2 ਮਹੀਨੇ ਤੇ 10 ਦਿਨ ਬਾਕੀ ਹੈ।
ਤੀਜੇ ਸੂਏ ਲਈ ਗੱਭਣ ਆ ਬਾਈ।
ਠੀਕ ਹੈ, ਤੇ ਇਸ ਟਾਈਮ ਦੁੱਧੋਂ ਡਰਾਈ ਹੈ। ਜਿਹੜਾ ਵੀਰ ਖਰੀਦਣਾ ਚਾਹਵੇ ਬੇਸ਼ੱਕ ਚੈੱਕ ਕਰਵਾ ਕੇ ਲੈ ਜਾਓ। 2 ਮਹੀਨੇ ਤੇ 10 ਦਿਨ, ਮਤਲਬ ਇਹ 7 ਮਹੀਨਿਆਂ ਤੋਂ 10 ਕੁ ਦਿਨ ਘੱਟ ਹੈ। ਇਸ ਟਾਈਮ ਇਹ ਗੱਭਣ ਵੈੜ, 65,000 ਇਹਦਾ ਰੇਟ ਹੈ। ਦੁੱਧੋਂ ਇਸ ਟਾਈਮ ਡਰਾਈ ਹੈ ਦੋਸਤੋ, ਥਣ ਪਾਸ ਅਜੇ ਵੀ ਕਰਾ ਦੂਗੀ, ਹਵਾਨਾ ਜਿਹੜਾ ਉਹ ਹਜੇ ਹਰਾ ਦਿਖਾਉਂਦੀ ਹੈ। ਤੋ ਜਿਹਨੂੰ 2-2.5 ਮਹੀਨੇ ਤੁਹਾਨੂੰ 2.25 ਮਹੀਨੇ ਸਾਂਭਣੀ ਪਊਗੀ। ਇਹਨੂੰ ਵੀ ਬੇਸ਼ੱਕ ਚੈੱਕ ਕਰਵਾ ਕੇ ਲਿਜਾਇਓ, ਕਿਉਂਕਿ ਟਾਈਮ ਕਨਫਰਮ ਹੋ ਜਾਊਗਾ ਤੁਹਾਨੂੰ ਵੀ ਕਿੰਨਾ ਟਾਈਮ ਅਜੇ ਲਊਗੀ ਸੂਣ ਦੇ ਵਿੱਚ। 2 ਮਹੀਨੇ ਤੇ ਵੈਸੇ ਬਾਈ ਨੇ ਦੱਸਿਆ ਵੀ 10 ਦਿਨ ਬਾਕੀ। ਲੰਬਾਈ ਫੁੱਲ ਹੈ, ਹਾਈਟ ਠੀਕ ਠੀਕ ਹੈ, ਬਾਕੀ ਵਜਨ ਚੰਗਾ ਹੈ। ਸੋ ਇਹ ਦੋਸਤੋ 5 ਨਾਗ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਤੇ ਆ। ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।